ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ prostate ਦੀ। ਤੇ prostate ਨੂੰ ਆਮ ਤੌਰ ਤੇ ਗਦੂਦਾਂ ਕਿਹਾ ਜਾਂਦਾ। ਤੇ ਗਦੂਦਾਂ ਜਿਹੜੀਆਂ ਨੇ, ਇਹ 50 ਸਾਲ ਦੀ ਉਮਰ ਤੋਂ ਬਾਅਦ ਆਦਮੀ ਨੂੰ ਹੋ ਹੀ ਜਾਂਦੀਆਂ ਹਨ। ਤੇ ਬਾਕੀ ਇਹ ਇਸ ਤੋਂ ਇਲਾਵਾ ਇਹ ਪਿਸ਼ਾਬ ਜਿਹੜਾ ਵਾ, ਉਹਦੇ ਨਾਲ ਸੰਬੰਧ ਹੁੰਦਾ ਇਹਦਾ। ਤਕਲੀਫ ਹੁੰਦੀ ਹੈ ਪਿਸ਼ਾਬ ਕਰਨ ਲੱਗਿਆਂ, ਕਿਸੇ ਵੇਲੇ ਰੁਕ ਰੁਕ ਕੇ ਆਉਂਦਾ, ਕਿਸੇ ਵੇਲੇ ਪਿਸ਼ਾਬ ਆਉਂਦਾ ਹੀ ਨਹੀਂ। ਮੈਂ ਦੱਸਣਾ ਚਾਹੁੰਦਾ ਹਾਂ ਵੀ ਇਸ ਦਾ ਕੀ ਹੱਲ ਹੈ ਤੇ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ prostate ਜਿਹੜਾ ਇਹ ਆਮ ਤੌਰ ਤੇ ਮਸਾਨੇ ਦੀ ਕਮਜ਼ੋਰੀ ਕਰਕੇ ਹੀ ਇਹ ਹੁੰਦਾ ਵਾ, ਵਾਤ ਰੋਗ ਨਾਲ ਸੰਬੰਧ ਹੈ। ਬਾਕੀ ਅਸੀਂ ਵਾਤ ਵਾਲੀਆਂ ਚੀਜ਼ਾਂ ਜਦੋਂ ਖਾਂਦੇ ਹਾਂ ਤੇ ਉਦੋਂ ਇਹ ਮਸਲਾ ਹੱਲ ਹੁੰਦਾ। ਅਗਰ ਜੇ ਅਸੀਂ ਥੋੜ੍ਹੀਆਂ ਗਰਮ ਚੀਜ਼ਾਂ ਖਾਵਾਂਗੇ ਤੇ ਤੁਹਾਡਾ ਪਿਸ਼ਾਬ ਸਹੀ ਆਉਂਦਾ ਰਹੇਗਾ। ਬਾਕੀ ਜਦੋਂ ਵੀ ਤੁਹਾਨੂੰ ਪਿਸ਼ਾਬ ਆਵੇ, ਇਸ ਨੂੰ ਰੋਕਣਾ ਨਹੀਂ ਚਾਹੀਦਾ, ਪਿਸ਼ਾਬ ਨੂੰ ਕਰ ਦੇਣਾ ਚਾਹੀਦਾ। ਇਸ ਤੋਂ ਇਲਾਵਾ ਜੇ ਤੁਹਾਡਾ ਪਿਸ਼ਾਬ ਰੁਕ ਰੁਕ ਕੇ ਆਉਂਦਾ ਤੇ ਤੁਸੀਂ ਕੀ ਕਰਨਾ ਹੈ, ਨਿੰਬੂ ਲਓ, ਇੱਕ ਜਾਂ ਦੋ ਨਿੰਬੂ ਦਾ ਰਸ ਕੱਢੋ, ਇੱਕ ਗਿਲਾਸ 'ਚ ਪਾ ਲਓ, ਉਹ 'ਚ ਅੱਧਾ ਚਮਚਾ ਮਿੱਠਾ ਸੋਡਾ ਪਾ ਲਓ। ਮਿੱਠਾ ਸੋਡਾ ਪਾਉਣ ਤੋਂ ਬਾਅਦ ਤੁਸੀਂ ਇਹ ਇੱਕ ਗਲਾਸ ਪੀ ਲਓ, ਚਾਹੇ ਦੋ ਗਲਾਸ ਪੀ ਲਓ। ਜੇ ਪਿਸ਼ਾਬ 'ਚ ਖੂਨ ਆਉਂਦਾ, ਉਹ ਵੀ ਤੁਹਾਡਾ ਬੰਦ ਹੋ ਜਾਏਗਾ, ਪਿਸ਼ਾਬ ਵੀ ਖੁੱਲ੍ਹ ਕੇ ਆ ਜਾਏਗਾ। ਬਾਕੀ ਕਲਮੀ ਸ਼ੋਰਾ ਜਿਹੜਾ ਇਹਦੇ ਵਾਸਤੇ ਬਹੁਤ ਵਧੀਆ ਹੈ। ਜੇ ਅਗਰ ਪਿਸ਼ਾਬ ਵਿੱਚ ਜਲਨ ਹੈ, ਰੁਕ ਰੁਕ ਕੇ ਆ ਰਿਹਾ, ਪਿਸ਼ਾਬ ਵਿੱਚ ਖੂਨ ਹੈ, ਤਾਂ ਮਿੱਠਾ ਸੋਡਾ ਹੀ ਅੱਧਾ ਚਮਚਾ ਤੇ ਨਿੰਬੂ ਵਿੱਚ ਮਿਕਸ ਕਰਕੇ ਤੁਸੀਂ ਘੋਲ ਕੇ ਇਸ ਨੂੰ ਪੀ ਜਾਓ ਤੇ ਤੁਸੀਂ ਦੇਖੋਗੇ ਵੀ ਤੁਹਾਡਾ ਪਿਸ਼ਾਬ ਜਿਹੜਾ ਖੁੱਲ੍ਹ ਕੇ ਆ ਗਿਆ ਹੈ। ਬਾਕੀ ਇਸ ਤੋਂ ਇਲਾਵਾ ਭਖੜਾ, ਜਿਹਨੂੰ ਗੋਖਰੂ ਕਹਿੰਦੇ ਆ, ਅੱਧਾ ਚਮਚ ਲਓ, ਉਸ ਦੇ ਵਿੱਚ ਇੱਕ ਚਮਚਾ ਸ਼ਹਿਦ ਮਿਲਾਓ, ਅਦਰਕ ਪਾਓ, ਥੋੜ੍ਹੀ ਕਾਲੀ ਮਿਰਚ ਪਾਓ ਤੇ ਤੁਸੀਂ ਇਸ ਦਾ ਸੇਵਨ ਦੋ ਵਾਰੀ ਕਰੋ, ਤੁਹਾਡਾ ਇਹ ਮਸਲਾ ਜਿਹੜਾ ਇਹ ਹੱਲ ਹੋ ਜਾਏਗਾ। ਅਗਰ ਦਿਨ ਵਿੱਚ ਦੋ ਵਾਰੀ ਪਿਸ਼ਾਬ ਆਉਂਦਾ ਹੈ ਅਤੇ ਪਰ ਜੇ ਤੁਹਾਡਾ ਪਿਸ਼ਾਬ ਪੰਜ ਤੋਂ ਸੱਤ ਵਾਰੀ ਆਉਂਦਾ ਹੈ ਤਾਂ ਉਹ ਠੀਕ ਹੈ। ਅਗਰ ਜੇ ਤੁਸੀਂ ਪਿਸ਼ਾਬ ਦਿਨ 'ਚ ਅੱਠ ਵਾਰੀ, ਨੌ ਵਾਰੀ ਜਾਂਦੇ ਹੋ, ਉਹ ਠੀਕ ਨਹੀਂ ਹੈ। ਜੇਕਰ ਰਾਤ ਨੂੰ ਤੁਹਾਨੂੰ ਪਿਸ਼ਾਬ ਕਰਨ ਲੱਗਿਆਂ ਬਾਰ-ਬਾਰ ਪਿਸ਼ਾਬ ਆਉਂਦਾ, ਸੁੱਤੇ ਹੁੰਦੇ ਹੋ, ਨੀਂਦ ਖੁੱਲ੍ਹ ਜਾਂਦੀ ਹੈ, ਤਾਂ ਉਹਦਾ ਇੱਕੋ ਹੀ ਸਭ ਤੋਂ ਵਧੀਆ ਕਾਰਨ ਹੈ ਵੀ ਤੁਸੀਂ 5 ਵਜੇ ਤੋਂ ਬਾਅਦ, ਦਿਨੇ ਜਿੰਨਾ ਮਰਜ਼ੀ ਪਾਣੀ ਪੀਓ, ਸ਼ਾਮੀਂ 5 ਵਜੇ ਤੋਂ ਬਾਅਦ ਪਾਣੀ ਤੁਸੀਂ ਨਾ ਪੀਓ। ਤੁਸੀਂ ਬੜੇ ਆਰਾਮ ਨਾਲ ਰਾਤ ਦੇ ਸੌਂ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਗੱਲ ਇਹ ਹੈ ਪਰ ਵੀ ਦਿਨ ਵੇਲੇ ਪਾਣੀ ਜ਼ਿਆਦਾ ਹੀ ਪੀਣਾ ਚਾਹੀਦਾ ਤੇ ਜਿਹਦੇ ਵਿੱਚ ਓਮੇਗਾ 3 ਹੈ, ਉਹ ਇਹਦੇ ਲਈ ਬਹੁਤ ਜ਼ਬਰਦਸਤ ਨੁਸਖਾ, ਜਿਵੇਂ ਮਛਲੀ ਦਾ ਤੇਲ ਹੋਇਆ, ਚੀਆ ਸੀਡ ਹੋਇਆ, ਇਹ ਤੁਸੀਂ ਇਸਤੇਮਾਲ ਕਰੋ, prostate ਜਿਹੜਾ ਤੁਹਾਡਾ ਠੀਕ ਹੋ ਜਾਏਗਾ। ਬਾਕੀ ਪਿਸ਼ਾਬ ਕਰਦੇ ਸਮੇਂ ਅਗਰ ਜੇ ਤੁਹਾਡਾ ਪਿਸ਼ਾਬ ਦੀਆਂ ਕੁਛ ਬੂੰਦਾਂ ਤੁਹਾਡੇ ਅੰਡਰਵੀਅਰ ਤੇ ਡਿੱਗ ਪੈਂਦੀਆਂ ਹਨ, ਤਾਂ ਉਸ ਦਾ ਇਲਾਜ ਇਹ ਹੈ ਕਿ ਤੁਸੀਂ ਪਿਸ਼ਾਬ ਕਰਨ ਤੋਂ ਬਾਅਦ ਕੋਈ ਵੀ ਲੱਤ ਮਾੜੀ ਜਿਹੀ ਉੱਪਰ ਨੂੰ ਚੁੱਕੋ, ਜਿਵੇਂ ਅੱਡੀ ਨੂੰ ਥੋੜ੍ਹਾ ਉੱਪਰ ਕਰ ਲਿਆ, ਤੇ ਜਿੰਨਾ ਪਿਸ਼ਾਬ ਹੈ ਉਹ ਸਾਰਾ ਹੀ ਤੁਹਾਡਾ ਅੰਦਰੋਂ ਖਾਲੀ ਹੋ ਜਾਏਗਾ। ਪਿਸ਼ਾਬ ਜਿਹੜਾ ਹੈ ਆਮ ਤੌਰ ਤੇ ਇਸ ਤਰ੍ਹਾਂ ਥੈਲੀ ਹੁੰਦੀ ਹੈ, ਪਰ ਜਦੋਂ ਅਸੀਂ ਪਿਸ਼ਾਬ ਅੱਡੀ ਚੁੱਕਾਂਗੇ, ਉਦੋਂ ਟੇਢੀ ਕਰਾਂਗੇ, ਤਾਂ ਪਿਸ਼ਾਬ ਸਾਰਾ ਹੀ ਤੁਹਾਡਾ ਬਾਹਰ ਨਿਕਲ ਜਾਏਗਾ। ਬਾਕੀ ਆਮ ਤੌਰ ਤੇ ਤੁਸੀਂ ਚਾਹ, ਕਾਫੀ, ਸ਼ਰਾਬ ਪੀਂਦੇ ਹਾਂ ਤੇ ਤੁਸੀਂ ਇਹਦਾ ਘੱਟ ਸੇਵਨ ਕਰੋ। ਨਿੰਬੂ ਦਾ ਸੇਵਨ ਜ਼ਿਆਦਾ ਕਰਨ ਵਾਲਿਆਂ ਨੂੰ prostate ਬਹੁਤ ਘੱਟ ਹੁੰਦਾ ਹੈ। ਅਗਰ ਟਮਾਟਰ, ਅਨਾਰ ਦਾ ਇਸਤੇਮਾਲ ਕਰਦੇ ਹੋ, ਸੋਇਆਬੀਨ ਦਾ ਕਰਦੇ ਹੋ, ਤੁਹਾਨੂੰ ਇਹਦੇ ਨਾਲ prostate ਅੱਗੇ ਨਹੀਂ ਵਧੇਗਾ ਤੇ prostate ਜਿਹੜਾ ਉਹ ਘਟਣ ਦੇ ਚਾਂਸ ਹੋ ਜਾਂਦੇ ਹਨ। ਪਿਸ਼ਾਬ ਵਾਲਾ ਬਲੈਡਰ ਸਾਡੀ ਤਲੀ ਵਾਂਗ ਹੁੰਦਾ ਹੈ ਬਰਾਬਰ ਲੈਵਲ ਤੇ, ਲੇਕਿਨ ਜਦੋਂ ਅਸੀਂ ਪਿਸ਼ਾਬ ਕਰਦੇ ਹਾਂ ਤਾਂ ਥੋੜ੍ਹੀ ਅੱਡੀ ਚੁੱਕ ਲੈਂਦੇ ਹਾਂ ਤਾਂ ਉਹ ਟੇਢੀ ਹੋ ਜਾਂਦੀ ਹੈ ਤੇ ਸਾਰਾ ਹੀ ਪਿਸ਼ਾਬ ਜਿਹੜਾ ਉਹ ਨਿਕਲ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਨੁਸਖਾ ਹੈ ਗੋਖਰੂ। ਇਹ ਬਰਾਬਰ ਮਾਤਰਾ 'ਚ ਲੈਣੇ ਆ। ਗੋਖਰੂ 50 ਗ੍ਰਾਮ, ਪੁਨਰਨਵਾ 50 ਗ੍ਰਾਮ, ਮਜੂਨ ਫਲਾਸਫਰ 50 ਗ੍ਰਾਮ, ਮਜੂਨ ਕੁੰਦਰ 50 ਗ੍ਰਾਮ, ਕੁਸ਼ਤਾ ਕਲੀ 50 ਗ੍ਰਾਮ, ਇਹ ਤੁਸੀਂ ਲੈ ਲਓ ਤੇ ਇਹਦਾ ਪਾਊਡਰ ਬਣਾ ਕੇ ਸ਼ਹਿਦ ਵਿੱਚ ਮਿਕਸ ਕਰਕੇ ਸਵੇਰੇ ਤੇ ਸ਼ਾਮ ਅੱਧਾ ਅੱਧਾ ਚਮਚਾ ਤੁਸੀਂ ਲੈ ਲਓ। ਤੁਸੀਂ ਦੇਖੋਗੇ ਵੀ ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਗਿਆ। ਬਾਕੀ ਇਸ ਤੋਂ ਇਲਾਵਾ ਤੁਸੀਂ ਸ਼ਹਿਦ ਦੇ ਵਿੱਚ ਦਾਲਚੀਨੀ ਪਾਊਡਰ, ਕਲੌਂਜੀ, ਮਜੂਨ ਕੁੰਦਰ ਮਿਕਸ ਕਰਕੇ ਅਗਰ ਤੇ ਤੁਸੀਂ ਲੈਂਦੇ ਹੋ ਸਵੇਰੇ ਅਤੇ ਸ਼ਾਮ, ਤੁਹਾਡਾ ਉਹਦੇ ਨਾਲ ਵੀ ਮਸਲਾ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਜੇ ਤੁਸੀਂ ਇਹ ਕੁਛ ਨਹੀਂ ਕਰਨਾ, ਗੁੜ ਲਓ, ਉਹ 'ਚ ਭੁੰਨੇ ਛੋਲੇ ਪਾ ਦਿਓ, ਪਾਊਡਰ ਬਣਾ ਕੇ ਤੁਸੀਂ ਉਹ ਖਾਣਾ ਸ਼ੁਰੂ ਕਰ ਦਿਓ। ਤੇ ਬਾਕੀ ਅਗਰ ਜੇ ਤੁਸੀਂ ਵਿੱਚ ਤਿਲ ਵੀ ਪਾ ਲੈਂਦੇ ਹੋ ਤਾਂ ਫਿਰ ਵੀ ਇਹ ਤੁਹਾਡਾ ਮਸਲਾ ਜਿਹੜਾ ਹੱਲ ਹੋ ਜਾਏਗਾ। ਟਮਾਟਰ ਵੱਧ ਤੋਂ ਵੱਧ ਖਾਣ ਨਾਲ ਵੀ ਮਸਲਾ ਹੱਲ ਹੋ ਜਾਂਦਾ ਹੈ। ਇਸ ਲਈ ਜੇਕਰ ਇਸ ਦਾ ਟਾਈਮ ਸਿਰ ਅਸੀਂ ਇਲਾਜ ਨਹੀਂ ਕਰਦੇ, ਚੈੱਕਅਪ ਨਹੀਂ ਕਰਾਉਂਦੇ ਜਾਂ ਅਸੀਂ ਸ਼ੁਰੂ ਤੋਂ ਇਹਦਾ ਪਰਹੇਜ਼ ਨਹੀਂ ਰੱਖਦੇ, ਤਾਂ ਤੁਹਾਨੂੰ ਕੈਂਸਰ ਵੀ ਹੋ ਸਕਦਾ ਹੈ। ਤੇ ਮੈਂ ਦੁਬਾਰਾ ਦੱਸਣਾ ਚਾਹੁੰਦਾ ਹਾਂ, ਗੋਖਰੂ 50 ਗ੍ਰਾਮ, ਪੁਨਰਵਾ 50 ਗ੍ਰਾਮ, ਮਜੂਨ ਫਲਾਸਫਰ 50 ਗ੍ਰਾਮ, ਮਜੂਨ ਕੁੰਦਰ 50 ਗ੍ਰਾਮ, ਕੁਸ਼ਤਾ ਕਲੀ 50 ਗ੍ਰਾਮ, ਇਹਨਾਂ ਨੂੰ ਤੁਸੀਂ ਲੈ ਲਓ, ਪਾਊਡਰ ਬਣਾ ਲਓ, ਸ਼ਹਿਦ 'ਚ ਮਿਕਸ ਕਰਕੇ ਲੈ ਲਓ। ਬਾਕੀ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ ਕੋਸ਼ਿਸ਼ ਕਰੋ ਵੀ ਨਿੰਬੂ ਦਾ ਸੇਵਨ ਜਿਹੜਾ ਉਹ ਜ਼ਿਆਦਾ ਕਰੋ, ਗੋਖਰੂ ਦਾ ਇਸਤੇਮਾਲ ਕਰੀ ਜਾਓਗੇ। ਬਾਕੀ ਇਸ ਤੋਂ ਇਲਾਵਾ ਤੁਸੀਂ ਜੇਕਰ ਇਹ ਚੀਜ਼ਾਂ ਤੋਂ ਇਲਾਵਾ ਤੁਸੀਂ ਨਿਰਾ ਗੋਖਰੂ ਹੀ ਖਾਂਦੇ ਰਹੋਗੇ, ਤੁਹਾਡਾ ਫਿਰ ਵੀ ਮਸਲਾ ਹੱਲ ਹੋ ਜਾਏਗਾ। ਪੁਨਰਵਾ ਇੱਕ ਹੈ, ਪੁਨਰਵਾ ਵੀ ਲੈ ਸਕਦੇ ਹੋ। ਪੁਨਰਵਾ ਵੀ ਇਸ ਵਾਸਤੇ ਬਹੁਤ ਵਧੀਆ ਚੀਜ਼ ਹੈ ਤੇ ਮਸਾਨੇ ਦੀ ਕਮਜ਼ੋਰੀ ਨੂੰ ਇਹ ਦੂਰ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ।